ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube ਵਾਲੇ ਫਾਰਮਰ ਤੇ ਤੁਹਾਡਾ ਮੁੜ ਤੋਂ ਸਵਾਗਤ ਹੈ। ਥੰਬਨੇਲ ਤੁਸੀਂ ਦੇਖ ਹੀ ਚੁੱਕੇ ਹੋ, ਪੰਜਾਬ ਦੇ ਮੌਸਮ ਦੀ ਜਾਣਕਾਰੀ 1 ਦਸੰਬਰ ਤੋਂ ਲੈ ਕੇ 5 ਦਸੰਬਰ ਤੱਕ ਦੀ, ਮਤਲਬ ਇਹ ਦਸੰਬਰ ਮਹੀਨਾ ਸ਼ੁਰੂ ਹੋਣ ਦੇ ਵਿੱਚ ਪਹਿਲੇ 5 ਦਿਨਾਂ ਦਾ ਮੌਸਮ ਦੇ ਹਾਲਾਤ ਕੀ ਨੇ, ਕਿਸਾਨਾਂ ਦੇ ਪੱਖ ਤੋਂ ਗੱਲ ਕਰਾਂਗੇ, ਕਿਉਂਕਿ ਇਸ ਸਮੇਂ ਪੰਜਾਬ ਦੇ ਵਿੱਚ ਕਿਸਾਨਾਂ ਦਾ ਕਣਕ ਦੀ ਬਿਜਾਈ ਤੋਂ ਬਾਅਦ ਪਾਣੀ ਲਾਉਣ ਦਾ ਰੁਝਾਨ, ਖਾਦ ਕੇਰਨ ਦਾ, ਸਪਰੇਹਾਂ ਕਰਨ ਦਾ ਸਮਾਂ ਚੱਲ ਰਿਹਾ ਹੈ। ਅਜਿਹੇ ਦੇ ਵਿੱਚ ਮੌਸਮ ਦਾ ਕਿਵੇਂ ਦਾ ਰੁੱਖ ਰਹੇਗਾ, ਕਿਸਾਨਾਂ ਦਾ ਉਸ ਦੇ ਉੱਪਰ ਬਹੁਤ ਜ਼ਿਆਦਾ ਡਿਪੈਂਡੈਂਸੀ ਰਹਿੰਦੀ ਹੈ। ਗੱਲ ਕੀਤੀ ਜਾਵੇ ਸੈਟਲਾਈਟ ਇਮੇਜ ਦੀ, ਤਾਂ ਇਮੇਜ ਤੋਂ ਫਿਲਹਾਲ ਕਲੀਅਰ ਹੋ ਕੇ ਫਿਲਹਾਲ ਮੌਸਮ ਠੀਕ ਠਾਕ ਹੈ। ਆਉਂਦੇ 1 ਅਤੇ 2 ਤਰੀਕ ਨੂੰ ਮੌਸਮ ਦੇ ਵਿੱਚ ਕੋਈ ਵੱਡੀ ਬਦਲਾਅ ਨਹੀਂ ਹੈ। 1 ਤਰੀਕ ਨੂੰ ਲਗਾਤਾਰ ਪੱਛਮੀ ਹਵਾਵਾਂ ਪੰਜਾਬ ਵਿੱਚ ਚੱਲਦੀਆਂ ਰਹਿਣਗੀਆਂ, ਚੰਗੀ ਧੁੱਪ ਲੱਗੇਗੀ, ਤਾਪਮਾਨ ਠੀਕ ਠਾਕ ਬਣੇ ਰਹਿਣਗੇ। ਦਿਨ ਦੇ ਤਾਪਮਾਨ 22-23 ਡਿਗਰੀ ਅਤੇ ਰਾਤ ਦੇ ਤਾਪਮਾਨ 11-12 ਡਿਗਰੀ ਤੱਕ ਆਮ ਬਣੇ ਰਹਿਣ ਦੀ ਉਮੀਦ ਹੈ। ਉਸ ਤੋਂ ਬਾਅਦ 2 ਤਰੀਕ ਸ਼ਾਮ ਦੇ ਵੇਲੇ ਸਾਨੂੰ ਪੱਛਮੀ ਸਿਸਟਮ ਜਿਹੜੇ ਨੇ ਇਹ ਬਣਦੇ ਹੋਏ ਫਿਲਹਾਲ ਦਿਖਾਈ ਦੇ ਰਹੇ ਨੇ ਪੱਛਮ ਦੇ ਵਿੱਚ, ਜੋ ਕਿ ਪੱਛਮੀ ਹਵਾ ਦੇ ਨਾਲ ਪੰਜਾਬ ਵਿੱਚ ਐਂਟਰੀ ਕਰ ਸਕਦੇ ਨੇ 2 ਤਰੀਕ ਦੁਪਹਿਰ ਤੋਂ ਬਾਅਦ, ਤੇ ਇਸ ਦੇ ਨਾਲ ਗਰਜ ਚਮਕ ਮੀਂਹ ਦੇ ਹਾਲਾਤ ਵੀ ਬਣ ਸਕਦੇ ਨੇ। ਤੇ ਇਹ ਹਾਲਾਤ ਜਿਹੜੇ ਲਗਾਤਾਰ 3 ਤਰੀਕ ਦੀ ਰਾਤ ਤੱਕ ਜਾਂ 3 ਤਰੀਕ ਦੀ ਸਵੇਰ ਤੱਕ ਇਸੇ ਤਰੀਕੇ ਨਾਲ ਬਣੇ ਰਹਿਣ ਦੀ ਉਮੀਦ ਹੈ, ਜਿਸ ਦੇ ਵਿੱਚ ਆਪਾਂ ਕਹਿ ਸਕਦੇ ਨੇ ਕਿ 2 ਤਰੀਕ ਸ਼ਾਮ ਤੋਂ ਲੈ ਕੇ ਤੜਕਾ 3 ਵਜੇ ਤੱਕ 12 ਘੰਟੇ ਜਾਂ 15 ਘੰਟੇ ਦੇ ਵਿਚਕਾਰ ਇਹ ਹਾਲਾਤ ਜਿਹੜੇ ਨੇ ਮੀਂਹ ਦੇ ਲਗਾਤਾਰ ਬਣ ਸਕਦੇ ਨੇ। ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਛਾਈ ਰਹੇਗੀ, ਕਿਣਮਣ ਕਣੀ ਦੇ ਨਾਲ ਗਰਜ ਚਮਕ ਹੋਣ ਦੇ ਚਾਂਸ ਜ਼ਿਆਦਾ ਨੇ। ਅਜਿਹਾ ਨਹੀਂ ਹੈ ਕਿ ਬਹੁਤ ਭਾਰੀ ਮੀਂਹ ਹੋਣ ਦੀ ਉਮੀਦ ਹੈ, ਪਰ ਹਲਕੇ ਦਰਮਿਆਨੀ ਕਿਣਮਣ ਕਣੀ ਦੀ ਉਮੀਦ ਜ਼ਰੂਰ ਕੀਤੀ ਜਾ ਸਕਦੀ ਹੈ, ਜਿਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਪ੍ਰੋਪਰ ਜਾਣਕਾਰੀ ਹੋਵੇਗੀ 1 ਤਰੀਕ ਸ਼ਾਮ ਦੇ ਵੇਲੇ ਦੇ ਦੇਵਾਂਗੇ, ਠੀਕ ਹੈ, ਤੇ ਜਾਂ ਫਿਰ 2 ਤਰੀਕ ਸਵੇਰ ਦੇ ਵੇਲੇ ਤੁਹਾਨੂੰ ਉਸ ਦੀ ਜਾਣਕਾਰੀ ਪੁੱਜਦੀ ਹੋ ਜਾਵੇਗੀ। ਉਹ ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓਗੇ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ ਤੇ ਜਾਣਕਾਰੀ ਲੈ ਕੇ ਖੇਤੀ ਦੇ ਧੰਦੇ ਵਿੱਚ ਲਾਹੇਵੰਦ ਹੋ ਸਕੋ। ਉਸ ਤੋਂ ਅੱਗੇ ਗੱਲ ਕੀਤੀ ਜਾਵੇ ਤਾਂ 3 ਤਰੀਕ ਨੂੰ ਦੁਪਹਿਰ ਦੇ ਵੇਲੇ ਦੁਬਾਰਾ ਤੋਂ ਮੌਸਮ ਖੁੱਲ੍ਹਦਾ ਹੋਇਆ ਦਿਖਾਈ ਦੇਵੇਗਾ, ਮੌਸਮ ਖੁਸ਼ਕ ਬਣਦਾ ਹੋਇਆ ਦਿਖਾਈ ਦੇਵੇਗਾ। ਠੰਡ ਜ਼ਰੂਰ ਵੱਧ ਜਾਵੇਗੀ, ਕਿਉਂਕਿ ਇਹ ਸਿਸਟਮ ਜਿਹੜਾ ਜਦੋਂ ਪੰਜਾਬ ਵਿੱਚ ਐਂਟਰ ਕਰੇਗਾ ਤਾਂ ਇਸ ਦੇ ਨਾਲ ਤਾਪਮਾਨ ਜ਼ਰੂਰ ਗਿਰਨਗੇ। ਤਾਪਮਾਨ ਦੇ ਵਿੱਚ 1 ਤੋਂ 2 ਡਿਗਰੀ ਦਿਨ ਦੇ ਵੇਲੇ ਗਿਰਨ ਦੀ ਉਮੀਦ ਹੈ ਅਤੇ ਰਾਤ ਦਾ ਤਾਪਮਾਨ 3 ਡਿਗਰੀ ਤੱਕ ਜਾਣ ਦੀ ਉਮੀਦ ਘਟ ਸਕਦੀ ਹੈ, ਯਾਨੀ ਕਿ 3 ਡਿਗਰੀ ਘਟਣ ਦੇ ਨਾਲ 10 ਡਿਗਰੀ ਤੱਕ ਪਾਰਾ ਰਾਤ ਦਾ ਆ ਸਕਦਾ ਹੈ ਅਤੇ ਦਿਨ ਦੇ ਵੇਲੇ ਤਾਪਮਾਨ 20 ਡਿਗਰੀ ਤੋਂ ਥੱਲੇ ਜਾਣ ਦੀ ਉਮੀਦ ਹੈ ਜੀ, ਜਿਸ ਦੇ ਨਾਲ ਠੰਡ ਵੱਧ ਜਾਵੇਗੀ ਤੇ ਜਿਸ ਦੇ ਕਾਰਨ ਕਿਸਾਨਾਂ ਨੂੰ ਆਪਣੀ ਜਿਹੜੀ ਫਸਲ ਹੈ ਉਸ ਦਾ ਖਾਸ ਧਿਆਨ ਰੱਖਣਾ ਪਵੇਗਾ, ਕਿਉਂਕਿ ਠੰਡ ਵਧਣ ਦੇ ਨਾਲ ਬਹੁਤ ਸਾਰੇ ਅਜਿਹੀਆਂ ਖਾਦਾਂ ਵਗੈਰਾ ਨੇ, ਪਾਣੀ ਵਗੈਰਾ ਲਗਾਉਣਾ ਹੁੰਦਾ ਹੈ ਆਪਾਂ ਜਦੋਂ, ਤਾਂ ਉਸ ਦਾ ਖਾਸ ਧਿਆਨ ਰੱਖਣਾ ਪੈਂਦਾ ਹੈ। ਹੁਣ ਗੱਲ ਕਰ ਲੈਂਦੇ 3 ਤੋਂ ਬਾਅਦ ਮੌਸਮ ਦੀ। 3 ਤਰੀਕ ਤੋਂ ਬਾਅਦ ਮੌਸਮ ਖੁੱਲ੍ਹਦਾ ਹੋਇਆ ਦਿਖਾਈ ਦੇਵੇਗਾ ਤੇ 4-5 ਤਰੀਕ ਤੱਕ ਲਗਾਤਾਰ ਪੱਛਮੀ ਹਵਾ ਪੰਜਾਬ ਵਿੱਚ ਚੱਲਦੀ ਰਹੇਗੀ। ਪੱਛਮੀ ਹਵਾ ਚੱਲਣ ਦੇ ਕਾਰਨ ਤਾਪਮਾਨ ਗਿਰੇਗਾ, ਧੁੱਪ ਲਿਸ਼ਕੇਗੀ।
ਅਤੇ ਮੌਸਮ ਠੀਕ ਠਾਕ ਅਤੇ ਸਥਿਰ ਬਣੇ ਰਹਿਣ ਦੀ ਉਮੀਦ ਹੈ, ਜੋ ਕਿ ਕਿਸਾਨਾਂ ਲਈ ਕਣਕ ਦੀ ਫਸਲ ਦੇ ਲਈ ਜ਼ਰੂਰੀ ਹੁੰਦਾ ਹੈ। ਗੱਲ ਕੀਤੀ ਜਾਵੇ ਅਗਰ ਸਬਜ਼ੀ ਵਾਲੇ ਕਿਸਾਨਾਂ ਦੀ, ਤਾਂ ਉਹਨਾਂ ਦੇ ਲਈ ਹਜੇ ਕੋਰੇ ਵਗੈਰਾ ਦਾ ਕੋਈ ਵੀ ਅਨੁਮਾਨ ਨਹੀਂ ਹੈ ਕਿ ਕੋਰਾ ਆਵੇਗਾ ਜਾਂ ਨਹੀਂ। ਬੇਸ਼ੱਕ ਠੰਡ ਵਧਣ ਦੇ ਨਾਲ ਉਹਨਾਂ ਦੀ ਫਸਲਾਂ ਦਾ ਨੁਕਸਾਨ ਹੋ ਸਕਦਾ ਹੈ। ਪਾਣੀ ਵਗੈਰਾ ਲਗਾਉਣ ਦੀ ਆਪਣੀ ਉਸ ਹਿਸਾਬ ਨਾਲ ਦੇਖਣ ਕਿ ਪਾਣੀ ਲਗਾਉਣ ਦੀ ਜ਼ਰੂਰਤ ਹੈ ਜਾਂ ਨਹੀਂ, ਜਾਂ ਫਿਰ ਘੱਟ ਪਾਣੀ ਵਿਧੀ ਦੇ ਤਰੀਕੇ ਨਾਲ ਪਾਣੀ ਲਗਾਇਆ ਜਾਵੇ। ਅਗਰ ਜ਼ਿਆਦਾ ਪਾਣੀ ਲਗਾਓਗੇ ਤਾਂ ਫੰਗਲ ਇਨਫੈਕਸ਼ਨ ਵਗੈਰਾ ਦੇ ਚਾਂਸ ਵੱਧ ਸਕਦੇ ਨੇ ਫਸਲਾਂ ਦੇ ਵਿੱਚ। ਅਤੇ ਉਸ ਤੋਂ ਇਲਾਵਾ ਅਗਰ ਕੋਈ ਕੋਰੇ ਵਗੈਰਾ ਦੀ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube Wale Farmer 'ਤੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।